ਕਿ ਵੀਰ ਜੀ ਦੱਸੋ ਮੈਂ ਜੰਦੀਗੜ ਜਾ ਨਹੀਂ ਸਕਦੀ ਤੇ ਬੱਚਣ ਉਹ ਬੰਦਾ ਉਹ ਵੀ ਬਚ ਜਾ ਉਹ ਵੀ ਕਹਿੰਦੇ ਮੇਰੀ ਅਮਕੀ ਹਾਂ ਇਹ ਜਾਣ ਪੂਰੇ ਨੂੰ ਸਰਕਾਰ ਕੋਲ ਨਾਲ ਇੱਕ ਹੋਰ ਆ ਜੀ ਉਹ ਇਲਾਜ ਹੋ ਸਕਦਾ ਉਹ ਮੈਂ ਹੋ ਸਕਦਾ ਉਹਦੇ ਤੋਂ ਉਹਦੇ ਤੋਂ ਲਾ ਨਹੀਂ ਸਕਦਾ ਉਹਦੇ ਕੁਝ ਨਹੀਂ ਕੋਈ ਕੰਮ ਸਭ ਦਾ ਹਾਂ ਇਹ ਕੁਝ ਜੜਤ ਹੋ ਜਾਂਦਾ ਸਰ ਕੀ ਨਾ ਚੋ ਰਣਜੀਤ ਸਿੰਘ ਮੈਂ ਸਿੰਘਾ ਕੀ ਟੱਕਣਾ ਹੋਈ ਪੂਰੀ ਬਾਤ ਆਤੀ ਸੀ ਅਸੀਂ ਜੀ ਪਿੰਡੋਂ ਗਏ ਸੀਗੇ ਸ਼ਾਮੀ ਪੰਜ ਕੁ ਵਜੇ ਭਾਈ ਦੋ ਦਿਨ ਅਸੀਂ ਪਿੰਡੋਂ ਗਏ ਸੀਗੇ ਸ਼ਾਮੀ ਪੰਜ ਕੁ ਵਜੇ ਮੇਰਾ ਬੜਾ ਤਿੰਜਾ ਮੜਤਾ ਅੱਛਾ ਮਨਿਆੜ ਪਿੰਡ ਕੀ ਕਰਦਾ ਹਾਂ ਸਰ ਅਸੀਂ ਮਸ਼ੀਨਾਂ ਚੱਲਦੀਆਂ ਕੰਬਾਈਨ ਚੱਲਦੀਆਂ ਅੱਛਾ ਹਾਂ ਤੇ ਕਿੱਥੇ ਜਾ ਰਹੇ ਸੀ ਅਸੀਂ ਛੇਕੇ ਦੇ ਜਾ ਰਹੇ ਸੀ ਕੀ ਗੱਲ ਹੋਈ ਆ ਸਾਰੀ ਸਾਰੀ ਸੋ ਇਹ ਅੱਛਾ ਖਾ ਪੀ ਲੋ ਠੀਕ ਹੈ ਇਹ ਪਿੰਡ ਆਉਣ ਲੱਗੇ ਸਾਡੇ ਬਾਰ ਬਾਰ ਕਿਹਨੇ ਨੇ ਕਰੀ ਇਹ ਕੁਝ ਪਤਾ ਨਹੀਂ ਸਾਨੂੰ ਪਤਾ ਨਹੀਂ ਅੱਛਾ ਕਦੋਂ ਹੀ ਘਟਨਾ ਹੈ ਅੱਜ ਸ਼ਾਮ ਨਹੀਂ ਦੀ ਘਟਨਾ ਹੈ ਸ਼ਾਮ ਕਿਹਨੇ ਕੋਈ ਸਾਡੇ ਕੇ ਸ਼ੇਫ ਜੀ ਹੁਣ ਸਾਡੇ ਆ ਕਿਹਨਾ ਵੱਲੋਂ ਹਮਲਾ ਕੀਤਾ ਗਿਆ ਮੋਟਰਸਾਈਕਲ ਤੇ ਸੀ ਗੱਡੀ ਤੇ ਸਵਾਰੀ ਨਹੀਂ ਮੋਟਰਸਾਈਕਲ ਤੇ ਗੋਲੀ ਕਿਹੜੀ ਚ ਸਟ੍ਰਾਈਕ ਹੋਈ ਸਾਈਕ ਗੋਲੀ ਜਣੀ ਪਤਾ ਫਾਇਰ ਇਟੂ ਹੋ ਗਿਆ ਜੀ ਅੱਛਾ ਕਿੰਨੇ ਬੰਦੇ ਚੱਕੇ ਹੋਏ ਦੋ ਬੰਦੇ ਚੱਕੇ ਕੋਣ ਕੋਣ ਆਲਾ ਰਾਮ ਦੀ ਬੰਲੀ ਨੂੰ ਭਾਈ ਉਹ ਕਿਉਂ ਤੁਸੀਂ ਪੈਰ ਤੇ ਉੱਠੇ ਸੀ ਉੱਥੇ ਹੀ ਤੁਹਾਡੇ ਮਗਰ ਲੱਗੇ ਸੀ ਜਾਂ ਕਿਤੇ ਰਸਤੇ ਤੁਹਾਨੂੰ ਮਿਲਣੇ ਆ ਬੰਦੇ ਨਾ ਜੀ ਅਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ ਕਿੱਥੇ ਕਰਕੇ ਆ ਕੇ ਮਿਲਣੇ ਤੋਂ ਨਾ ਸਕੇ ਅਸੀਂ ਮੰਜਾਲ ਪਿੰਡ ਕ੍ਰੋਸ ਕਰਕੇ ਮਤਲਬ ਥੋੜੀ ਦੂਰ 400 500 ਮੀਟਰ ਅੱਧ ਤੱਕ ਜਦੋਂ ਗੋਲੀ ਜਦੋਂ ਗੋਲੀ ਚੱਲੀ ਆ ਅਸੀਂ ਬੈਠੇ ਹੋਏ ਸੀ ਕੀ ਲੱਗਦਾ ਤੁਹਦੇ ਕੋਈ ਲੜਾਈ ਝਗੜਾ ਜਾਂ ਕੁਝ ਵਾਦਾ ਤੋਂ ਹੀ ਕੁਝ ਨਾ ਜੀ ਸਾਡੀ ਕੋਈ ਵਾਰਦਾਤ ਨਹੀਂ ਤੇ ਕੋਈ ਗੋਲੀ ਚੱਲੀ ਸੀ ਹਾਂ ਜੀ ਤੁਹਾਨੂੰ ਪਤਾ ਕਿਵੇਂ ਪਤਾ ਲੱਗਾ ਕਿ ਗੋਲੀ ਚੱਲੀ ਆ ਤੁਸੀਂ ਨਾਲ ਸੀਗੇ ਇਹਨਾਂ ਦੇ ਇੱਕ ਹੀ ਮੋਟਰਸਾਈਕਲ ਤੇ ਸੀ ਹਾਂ ਇੱਕੋ ਮੋਟਰਸਾਈਕਲ ਕੌਣ ਚਲਾ ਰਿਹਾ ਸੀ ਮੈਂ ਚਲਾ ਰਿਹਾ ਸੀ ਮੋਟਰਸਾਈਕਲ ਚਲਾ ਰਿਹਾ ਸੀ ਪਿੱਛੇ ਕੌਣ ਕੌਣ ਬੈਠਾ ਸੀ ਮੇਰਾ ਤਾਇਆ ਦੀਪਾਲਾ ਰਾਮ ਬੈਠੇ ਜੀ ਸੈਂਟਰ ਚ ਸੈਂਟਰ ਚ ਬਲਜਿੰਦਰ ਸਿੰਘ ਬੈਠੇ ਜੀ ਅੱਛਾ ਤੇ ਗੋਲੀ ਪਿੱਛੋਂ ਚਲਾਈ ਹਾਂ ਅੱਛਾ ਅੱਛਾ ਤੇ ਗੋਲੀ ਕਿਤੇ ਕਿਤੇ ਬਲਜਿੰਦਰ ਤੇ ਕਿੱਥੇ ਲੱਗੀ ਇਹ ਬਲਜਿੰਦਰ ਦੇ ਇੱਥੇ ਗਰਦਨ ਚ ਗੱਡੀ ਆ ਗੱਲਦਨ ਤੋਂ ਆਰਪਾਰ ਆਰਪਾਰ ਨਹੀਂ ਬੰਲੇ ਨੇ ਬੰਲੇ ਦੇ ਜੀ ਉਹ ਜਦੋਂ ਨਾ ਖਾਂਚ ਨੂੰ ਘੁਰਾਉ ਪਿੱਛੇ ਮੁੜ ਕੇ ਇਦਾਂ ਦੇਖਣ ਲੱਗੇ ਬਾਈਕ ਨੂੰ ਵਿੱਚ ਨੂੰ ਅੱਖਾਂ ਕਰਾਸ ਹੋ ਗਈਆਂ ਤੇ ਗਰਦਨ 'ਚ ਗੱਡ ਗਈ। ਹਾਂ ਲੋ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ? ਹਾਂਜੀ ਇਹ ਸਾਫ਼ ਮਿਲਣਾ ਚਾਹੁੰਦਾ ਜੀ ਪੁਲਿਸ ਪ੍ਰਸ਼ਾਸਨ ਆਈ ਸੀ। ਹਾਂਜੀ ਪੁਲਿਸ ਪ੍ਰਸ਼ਾਸਨ ਇਹ ਹਮਲਾਵਰ ਨੂੰ ਜਾਣਦੇ ਹੋ? ਨਾ ਜੀ ਅਸੀਂ ਨਹੀਂ ਆ। ਕਿੱਦਾਂ ਦੀ ਆਏ ਸੀ ਇਹ ਕਿ ਨਕਾਬਪੋਸ਼ੀ ਕਿੱਦਾਂ ਸੀ? ਹਾਂ ਨਕਾਬਪੋਸ਼ੀ। ਕਿੰਨੇ ਪਿਛਲੇ ਰੱਖਿਆ ਕਿਤੇ ਕੋਈ? ਇਦਾਂ ਠੀਕ ਪਤਾ ਨਹੀਂ ਮੋਟਰਸਾਈਕਲ ਤੇ ਕਿੰਨੇ ਬੰਦੇ ਸੀ ਇੱਕ ਮੋਟਰਸਾਈਕਲ ਇੱਕੋ ਬੰਦਾ ਸੀਗਾ ਇੱਕ ਹੀ ਮੋਟਰ ਤੇ ਹਾਂ ਠੀਕ ਘਟਨਾ ਹੋਈ ਮੇਰੇ ਘਰ ਵਾਲਾ ਜੀ ਪਾਲਾ ਰਾਮ ਉਧਰੋਂ ਕੰਮਕਾਰ ਤੋਂ ਆਉਂਦੇ ਤੇ ਜੀ ਮਜਾਲ ਕਿੰਨੇ ਹੋ ਆਉਂਦੇ ਹੋਏ ਪਤਾ ਨਹੀਂ ਕਿ ਮਜਾਲ ਪਿੰਡ ਕੋਈ ਉੱਥੇ ਪਤਾ ਨਹੀਂ ਸੂਏ ਤੇ ਜੀ ਪਤਾ ਨਹੀਂ ਕਿੱਥੇ ਚਲੀ ਗਈ ਕਿੰਨੇ ਬੰਦੇ ਚੱਕੀ ਦੋ ਹੋਏ ਨੇ ਜੀ ਕਿੰਨੇ ਹੋ ਰਿਹਾ ਤੁਹਾਡੇ ਘਰ ਵਾਲੇ ਕਿੰਨਾ 55 ਸਾਲ ਆ ਜੀ ਪਾਲਾ ਰਾਮ

ਅਸੀਂ ਘਰ ਤੇ ਇੱਕ ਮੇਰਾ ਮੁੰਡਾ ਹੀ ਉਹ ਮਸ਼ੀਨ ਤੇ ਗਿਆ ਤਿੰਨ ਮਹੀਨੇ ਹੋ ਗਏ ਇੱਕ ਨੂਹਰ ਮੈਂ ਆਈ ਉਮਰ ਕਿੰਨੀ ਹੈ ਕੰਮ ਕੀ ਕਰਦੇ ਹੈ ਹੁਣ ਇਹ 55 ਕੇ ਸਾਲ ਦਿਹਾੜੀ ਦਾ ਪਾ ਕਰਦੇ ਨੇ ਨਹੀਂ ਸਾਨੂੰ ਤਾਂ ਜੀ ਮੈਂ ਉਹ ਨਰ ਜਾਪਣੀ ਤੇ ਮੈਂ ਆ ਕੇ ਘਰੇ ਜਾਈ ਚ ਬੈ ਗਈ ਜੀ ਰੋਟੀ ਪਾਣੀ ਖਾ ਰਹੇ ਤੇ ਕਿਸੇ ਬੱਚੇ ਨੇ ਆ ਕੇ ਸੰਤਾ ਦੱਸਿਆ ਵੇਖਣ ਕਰਕੇ ਉੱਥੇ ਗੋਲੀ ਚੱਲ ਗਈ ਹਾਂ ਜੀ ਕਿੰਨੇ ਵਜੇ ਦੀ ਵਾਰਤਾ ਹੈ ਸਭ ਤਾਂ ਸਾਡੇ ਦਾ ਪਤਾ ਨਹੀਂ ਕਿੰਨਾ ਟਾਈਮ ਆ ਗਿਆ ਅੱਖਾਂ ਚ ਲੱਗੀਆਂ ਨੇ ਕਿੰਨੇ ਬੰਦੇ ਲੱਗੇ ਦੋ ਹੋਏ ਨੇ ਉਹ ਪਿੰਡ ਦਾ ਮੁੰਡਾ ਓਦੋਂ ਬਲਜਿੰਦਰ ਆਇਆ ਇਕੱਠੇ ਸੀ ਇਕੱਠੇ ਤੇ ਇੱਕ ਹੋਰ ਮੁੰਡਾ ਤਾਂ ਜੀ ਉਹ ਵੀ ਮੇਰੇ ਦੇ ਹੋਰ ਦਾ ਮੁੰਡਾ ਸੀ ਉਹਦਾ ਉਹ ਕੁੜਤਾ ਦੇਖੋ ਕਿਵੇਂ ਲਿਬੜਿਆ ਹੋਇਆ ਕੋਟ ਉਹਦਾ ਉਹਦੇ ਪਿੱਛੇ ਬੈਠੇ تھے ਜੀ ਤਿੰਨ ਬੰਦੇ ਸੀਗੇ ਤਿੰਨ ਬੰਦੇ ਤੇ ਇੱਕ ਮੋਟਰਸਾਈਕਲ ਤੇ ਦੋਆਂ ਨੇ ਲੱਗੀਆਂ ਜੀ ਹੁਣ ਕਿੰਦਾ ਦੀ ਕਾਰਵਾਈ ਦੀ ਇਨਸਾਫ ਮੰਗਦੇ ਅਸੀਂ ਤਾਂ ਇਹ ਇਨਸਾਫ ਮੰਗਦੇ ਆ ਜੀ ਵੀ ਸਾਡੀ ਕਿਸੇ ਨਾਲ ਕੋਈ ਬੈਰ ਨਹੀਂ ਵੀ ਜੇ ਕਿਸੇ ਤੋਂ ਚੱਲ ਹੋ ਵੀ ਗਈ ਆ ਕੇ ਇਲਾਜ ਕਰਾ ਦਿੰਦੇ ਕੀ ਲੱਗਦਾ ਪ੍ਰੋਪਰਟੀ ਆ ਕੁਝ ਇਦਾਂ ਦਾ ਤੁਹਾਨੂੰ ਐਂਗਲ ਕੁਝ ਨਹੀਂ ਲੱਗਦਾ ਕੀ ਕਿਦਾਂ ਗੋਲੀ ਚੱਲਣ ਦਾ ਕਾਰਨ ਕੀ ਲੱਗਦਾ ਤੁਹਾਨੂੰ ਕਿ ਤੁਹਾਨੂੰ ਤੁਹਾਡੇ ਪੱਦੀ ਨੂੰ ਟਰਗੇਟ ਲਾਇਆ ਜਾਂ ਸਾਡੇ ਸਾਹਦੇ ਤਾਂ ਪਹਿਲੀ ਵਾਰ ਸੁਣੀਆ ਵੀ ਸਾਡੇ ਪਰਿਵਾਰ ਤੇ ਗੋਲੀ ਚੱਲ ਗਈ ਸੰਤਾ ਪੈਰਾਂ ਥੱਲੇ ਮਿੱਟੀ ਖਿਸ ਗਈ ਸੰਤਾ ਪਤਾ ਹੀ ਨਹੀਂ ਵੀ ਕੀ ਹੋਇਆ ਕੀ ਤਾਂ ਸੰਤਾ ਪਹਿਲੀ ਵਾਰ ਕਿਸੇ ਤੋਂ ਨਾ ਜੀ ਕੋਈ ਘਟਨਾ ਹੋਈਆ ਕਿੱਥੇ ਦੀ ਘਟਨਾ ਹੈਗੇ ਗੋਲੀ ਚਲੇ ਤੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਆਈ ਸੀ ਵੀ ਮਜਾਲਕਲਾਂ ਪਿੰਡ ਤੋਂ ਤੇਜੀਆਂ ਪਿੰਡ ਦੇ ਤਿੰਨ ਲੜਕੇ ਮੋਟਰਸਾਈਕਲ ਤੇ ਜਾ ਰਹੇ ਸੀ ਜੋ ਰਸਤੇ 'ਚ ਉਹਨਾਂ ਨੂੰ ਕਿਸੇ ਬਾਈਕ ਵਾਲੇ ਨੇ ਉਹਨਾਂ ਨੂੰ ਗਨਸ਼ਾਟ ਜਿਹੜਾ ਪਿੱਛੋਂ ਫਾਇਰ ਮਾਰਿਆ ਜਿਹਦੇ ਸਬੰਧੀ ਮੈਂ ਅ ਅੱਜ ਇਹਨਾਂ ਦਾ ਦੇਖਣ ਆਇਆ ਜੋ ਤਿੰਨੋਂ ਲੜਕੇ ਰਣਜੀਤ ਸਿੰਘ ਮੋਟਰਸਾਈਕਲ ਚਲਾਉਂਦਾ ਸੀ ਤੇ ਪਾਲਾ RAM ਜਿਹੜਾ ਉਹ ਪਿੱਛੇ ਬੈਠਾ ਸੀ ਨਾਲ ਇੱਕ ਬਲਜਿੰਦਰ ਸਿੰਘ ਸੀ ਤੇ ਜਿਹੜੇ ਪਿੱਛੇ ਪਾਲਾ RAM ਤੇ ਬਲਜਿੰਦਰ ਉਹ ਜਾਦਾ ਇੰਜਰ ਨੇ ਤੇ ਜਿਹੜਾ ਰਣਜੀਤ ਸਿੰਘ ਉਹ ਠੀਕ ਆ ਬਾਕੀ ਅਸੀਂ ਸਾਰਾ ਉਹਨਾਂ ਤੋਂ ਪੁਸ਼ੀਸ਼ ਕਰਕੇ ਜਿਨ੍ਹਾਂ ਦੇ ਸ਼ੱਕ ਆ ਤੇ ਜਾਂ ਜੋ ਵੀ ਅਸੀਂ ਤਕਨੀਕੀ ਉਹਦੇ ਨਾਲ ਕਰਕੇ ਸਾਰਾ ਟ੍ਰੇਸ ਕਰ ਰਹੇ ਸਰ ਪੁੱਛ ਗਏ ਤੇ ਕੋਈ ਪਤਾ ਲੱਗਾ ਨਹੀਂ ਅਜੇ ਕੋਈ ਇਹਨਾਂ ਨੇ ਐਗਜ਼ੈਕਟ ਨਹੀਂ ਦੱਸਿਆ ਇਹ ਜਾਂ ਕੁਝ ਵੈਸੇ ਉਹ ਕਹਿ ਰਹੇ ਵੀ ਬਾਈਕ ਬਰਾਬਰ ਲਾ ਕੇ ਉਹਨੇ ਜਿਹੜਾ ਪਿੱਛੋਂ ਫੇਰ ਮਾਰਿਆ ਵੀ ਇੱਕ ਹੀ ਲੜਕਾ ਦੱਸ ਰਿਹਾ ਵੀ ਉੱਥੋਂ ਅੱਗੇ ਡੰਡੋਆ ਸਾਈਡ ਪਿੰਡ ਪੈਂਦੇ ਨੇ ਉਧਰ ਨੂੰ ਭੱਜ ਗਿਆ ਸੋ ਬਾਕੀ ਹੁਣ ਮੌਕੇ ਤੇ ਜੋ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਉਹਦੇ ਮੁਤਾਬਕ ਜਿਹੜਾ ਅੱਗੇ ਦੇਖਾਂਗੇ ਟ੍ਰੇਸ ਕਰਾਂਗੇ ਉਹ ਬਾਈਕ ਤੇ ਹੀ ਦੱਸਿਆ ਇਹਨਾਂ ਨੇ ਪਤਾਵਾਂ ਗੰਗੀ ਸਿੰਘ ਨੇ ਦੱਸਣਾ ਤਾਂ ਬਾਈਕ ਤੇ ਸੀ ਉਮਰ ਕਿੰਨੀ ਅ ਜਿਹਨਾਂ ਜਿਹੜੇ ਇੰਜਰਡ ਹੋਏ ਆ ਪਾਲाराम ਜਿਹੜਾ ਉਹ 55 ਸਾਲ ਦੇ ਕਰੀਬ ਦੱਸਿਆ 55 60 ਸਾਲ ਦੇ ਤੇ ਜਿਹੜਾ ਬਲਜਿੰਦਰ ਸਿੰਘ ਆ ਉਹ 26 27 ਸਾਲ ਦਾ ਕੰਡੀਸ਼ਨ ਦੀ ਗੱਲ ਕਰਕੇ 57 ਪਿੱਛੇ 26 27 ਸਾਲ ਦੀ ਉਮਰ ਦੱਸ ਰਹੇ ਹੋ ਕਿ ਲੱਗਦਾ ਹੈ ਕਿ ਇਹਦੇ ਨਾਲ ਕਿਸੇ ਦਾ ਮਟਰ ਕੋਈ ਨਹੀਂ ਅਜੇ ਕੋਈ ਇਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਮਸ਼ੀਨਾਂ ਤੇ ਕੰਮ ਕਰਦੇ ਮਿਹਨਤੀ ਮੁੰਡੇ ਨੇ ਕੋਈ ਇਹੋ ਜੀ ਲਾਕਡਾਟ ਵਾਲੀ ਗੱਲ ਦੱਸੀ ਨਹੀਂ ਇਹਨਾਂ ਨੂੰ ਜੀ ਬਾਕੀ ਸਾਰੇ ਅੰਗਲਾਂ ਤੋਂ ਵੈਰੀਫਾਈ ਕਰ ਰਹੇ ਆਂ ਜੀ ਗੱਲ ਸਿਰ ਕੰਡੀਸ਼ਨ ਦੀ ਗੱਲ ਕਰੀਏ ਕਿੱਦਾਂ ਹੈਗੀ ਹੈ ਕੰਡੀਸ਼ਨ ਡਾਕਟਰਾਂ ਦਾ ਕੀ ਕਹਿਣਾ ਹੈ ਇਹਦੇ ਵੀ ਤੁਸੀਂ ਗੱਲਬਾਤ ਮੈਂ ਡਾਕਟਰ ਸਾਹਿਬ ਨੂੰ ਮਿਲਿਆ ਸੀ ਡਾਕਟਰ ਸਾਹਿਬ ਜਿਹੜੇ ਜਿਨ੍ਹਾਂ ਨੇ ਫਰਸਟ ਅਟੈਂਡ ਕੀਤਾ ਸੀ ਉਹ ਉਹ ਚਲੇ ਗਏ ਸੀਗੇ ਸੈਕੰਡ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਕ ਦੇ ਜਿਹੜਾ ਪਾਲਾ ਰਾਂਗ ਉਹਦੇ ਅੱਖਾਂ ਤੇ ਕਾਫੀ ਸੱਟਾਂ ਜ਼ਿਆਦਾ ਤੇ ਜਿਹੜਾ ਦੂਜਾ ਉਹ ਠੀਕ ਹੈ ਉਹਦੀ ਕੰਡੀਸ਼ਨ ਫਿਲਹਾਲ ਅਜੇ ਜੇ ਨਹੀਂ ਪਤਾ ਤੇ ਬਾਕੀ ਫਰਦਰ ਜੋ ਵੀ ਇੱਥੇ ਹੋਏਗਾ ਅਗੇ ਇਨਵੈਸਟੀਗੇਸ਼ਨ ਕਰਦੇ ਸਰ ਜੀ ਰਜਿੰਦਰਾ ਰਹਿਣਗੇ ਕਿ ਅੱਗੇ ਕੋਈ ਕੇ ਰੈਫਰ ਹੋਣਾ ਕਿਤਾ ਕੁਝ ਉਹ ਤਾਂ ਡਾਕਟਰ ਸਾਹਿਬ ਦੱਸ ਸਕਦੇ ਜੀ ਉਹਦੇ ਬਾਰੇ ਤਾਂ ਕੋਈ ਸੀਸੀਟੀਵੀ ਵਗੈਰਾ ਕੁਝ ਨਹੀਂ ਹਾਂ ਬਿਲਕੁਲ ਜੀ ਅਸੀਂ ਲੱਗੀਆਂ ਹੋਈਆਂ ਟੀਮਾਂ ਦੋ ਤਿੰਨ ਸਾਡੀਆਂ ਤੇ ਬਾਕੀ ਮੈਂ ਇੱਥੇ ਰਜਿੰਦਰਾ ਆਇਆ ਸੀ ਜ ਇਹਨਾਂ ਦਾ ਪਤਾ ਲੈਣ ਵੀ ਸਾਰਾ ਇੱਥੋਂ ਪਤਾ ਲੱਗ ਸਕੇ ਕੋਈ ਅੰਦਾਜ਼ਾ ਡਾਕਟਰ ਨੇ ਦੱਸਿਆ ਕਿਹੜੀ ਰੋਲ ਪੋਲੀ ਵਗੈਰਾ ਨਹੀਂ ਇਹਦੇ ਬਾਰੇ ਹਜੇ ਨਹੀਂ ਕੁਝ ਕੋਈ ਰਾਉਂਡ ਫਿਗਰ ਪਾਜੀ ਕੋਈ ਕੱਲ੍ਹ ਬਾਅਦ ਕਿੰਨੇ ਰਾਉਂਡ ਫਿਗਰ ਹੋਏ ਹਨ ਉਹਨਾਂ ਨੇ ਇੱਕੋ ਹੀ ਦੱਸਿਆ ਵੀ ਇੱਕੋ ਦਾ ਖੜਕਾ ਹੋ